ਤਰਨਤਾਰਨ ਦੇ ਪਿੰਡ ਕਿਰਿਆਲਾ ਵਿਖੇ 스ਵਿਫਟ ਕਾਰ 'ਤੇ ਸਵਾਰ ਵਿਅਕਤੀਆਂ ਨਾਲ ਪੁਲਿਸ ਦੀ ਹੋਈ ਮੋਟ ਪੇੜਾ ਮੌਕੇ 'ਤੇ ਚੱਲੀਆਂ ਗੋਲੀਆਂ ਦਾੱਸਦੀ ਹੈ ਕਿ 스ਵਿਫਟ ਕਾਰ ਵਿੱਚ ਸਵਾਰ ਵਿਅਕਤੀ ਦੇ ਮਗਰ ਇਨਕਾਊਂਟਰ ਇੰਟੈਲੀਜੈਂਸ ਲੱਗੀ ਹੋਈ ਸੀ ਜਿਸ ਤੋਂ ਬਾਅਦ ਇਹ ਗੱਡੀ ਖੇਤਾਂ ਵਿੱਚ ਪਲਟ ਗਈ ਅਤੇ ਗੱਡੀ ਵਿੱਚ ਸਵਾਰ ਵਿਅਕਤੀ ਪੁਲਿਸ 'ਤੇ ਗੋਲੀਆਂ ਚਲਾਉਂਦਾ ਆ ਮੌਕੇ ਤੋਂ ਫਰਾਰ ਹੋ ਗਿਆ ਫਿਰ ਹਾਲ ਪੁਲਿਸ ਇਲਾਕੇ ਵਿੱਚ ਪੁਲਿਸ ਵੱਲੋਂ ਸੱਚ ਅਭਿਆਨ ਸ਼ੁਰੂ ਕੀਤਾ ਗਿਆ ਇਸ ਮੌਕੇ ਤੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਵੀ ਪਹੁੰਚੇ ਜਿਨ੍ਹਾਂ ਵੱਲੋਂ ਸਰਚ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਉਥੇ ਮੌਜੂਦ ਲੋਕਾਂ ਦਾ ਤਰਨਤਾਰਨ ਦੇ ਪਿੰਡ ਘਰੀਆਲਾ ਤੋਂ ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਵਿਅਕਤੀ ਵੱਲੋਂ ਪੁਲਿਸ ਨਾਲ ਮੁਠਭੇੜ ਕੀਤੀ ਗਈ ਅਤੇ ਗੋਲੀ ਚਲਾ ਦਿੱਤੀ ਗਈ ਜੀ ਤੁਹਾਡਾ ਗੁਰਵਿੰਦਰ ਸਿੰਘ ਜੀ ਕਿਹੜਾ ਪਿੰਡ ਜੀ ਘਰੀਆਲਾ ਜੀ ਤੇ ਕੀ ਗੱਲ ਹੋਈ ਹੈ ਜਿਹੜੀ ਪੁਲਿਸ ਇੱਥੇ ਇੰਨੀ ਇਕੱਠੀ ਹੋਈ ਹੈ ਵੀਰ ਜੀ ਪਤਾ ਨਹੀਂ ਅਸੀਂ ਤਾਂ ਉੱਥੇ ਡੰਗਰ ਚੋਂ ਲਏ ਹਾਂ ਹਾਂ ਤੇ ਜਦੋਂ ਇੱਕਦਮ ਗੋਲੀਆਂ ਦੀ ਆਵਾਜ਼ ਸੁਣੀ ਆਂ ਮੈਂ ਭੱਜ ਕੇ ਇੱਥੇ ਆਏ ਆਂ ਤੇ ਗੱਡੀ ਇੱਕ ਡਿੱਗੀ ਵਿਖੀ ਆ ਤੇ ਜਾਂ ਮੁਲਾਜ਼ਮੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਕਹਿ ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਭੱਜ ਗਿਆ ਕਿੰਨੀਆਂ ਗੋਲੀਆਂ ਚੱਲੀਆਂ ਕੋਈ ਘੰਟਾ ਸੱਤ ਫੈਰ ਹੋਇਆ ਉਹ ਅੰਗਰੇਜ਼ ਅੱਛਾ ਤੇ ਕਿੰਨੇ ਵਜੇ ਦੀ ਗੱਲ ਨਾਲ ਇਹ ਕੋਈ 8 ਕਵੇ ਦੀ ਗੱਲ ਨਾਲ ਅੱਛਾ ਕਿ ਕੀ ਉਹ ਬੰਦਾ ਭੱਜ ਗਿਆ ਮੋਕੇ ਤੋਂ ਫੱਟ ਗਿਆ ਹਾਂਜੀ ਹਾਂਜੀ ਗੱਡੀ ਛੱਡ ਕੇ ਭੱਜ ਗਿਆ ਅੱਛਾ ਤੁਸੀਂ ਇਹ ਤੁਹਾਡਾ ਪਿੰਡ ਹੈ ਹਾਂਜੀ ਹਾਂਜੀ ਆਪਣੇ ਲਾਗੇ ਬੈਕਾਂ ਨਾਲ ਹੀ ਆ Okay.